ਉਪ ਰਾਸ਼ਟਰਪਤੀ ਦੀ ਚੋਣ ਹੈ, ਬੇਸ਼ੱਕ ਨੰਬਰ ਗੇਮ ਦੇ ਵਿੱਚ ਸੱਤਾਧਾਰੀ ਧਿਰ ਐਨਡੀਏ ਮੂਹਰੇ ਦਿਖਦਾ, ਪਰ ਉਹਦੇ ਲਈ ਔਖੀ ਹੁੰਦੀ ਜਾ ਰਹੀ ਹੈ, ਖਾਸ ਕਰ ਦੱਖਣੀ ਖੇਤਰ ਦੇ ਹਵਾਲੇ ਨਾਲ। ਪਰ ਹੁਣ ਇਹਦੇ ਵਿੱਚ ਇੱਕ ਨਵਾਂ ਪਹਿਲੂ ਸਾਹਮਣੇ ਆਇਆ। 18 ਜੱਜਾਂ ਦੇ, ਸਾਬਕਾ ਜੱਜਾਂ ਨੇ ਗਰੁੱਪ ਨੇ ਅਮਿਤ ਸ਼ਾਹ ਨੂੰ ਘੇਰਦਿਆਂ ਕਿਹਾ ਵੀ ਕਿ ਇਹ ਕਿਹੜਾ ਤਰੀਕਾਕਾਰ ਹੈ ਕਿ ਜੇ ਵਿਰੋਧੀ ਧਿਰ ਦਾ ਲੀਡਰ ਸਾਡਾ ਸਾਬਕਾ ਜੱਜ ਹੈ ਤੇ ਤੁਸੀਂ ਉਹਦੇ ਬਾਰੇ ਅਜਿਹੀ ਭਾਸ਼ਾ ਵਰਤ ਰਹੇ ਹੋ ਉਹਦੇ ਫੈਸਲੇ ਨੂੰ ਲੈ ਕੇ, ਖਾਸ ਕਰਕੇ ਕਹਿੰਦੇ ਨਕਸਲਵਾਦੀਆਂ ਦੇ ਸਮਰਥਕ ਉਹਨਾਂ ਨੂੰ ਕਹਿ ਕੇ ਇੱਕ ਤਰ੍ਹਾਂ ਨਾਲ ਚਿੜਾਉਣ ਦੀ ਕੋਸ਼ਿਸ਼ ਕੀਤੀ ਜਾਂ ਕੀ ਹੈ। ਸੋ ਇਹਦਾ ਅਸਰ ਕਿਸ ਤਰ੍ਹਾਂ ਮਹਿਸੂਸ ਕਰਾਂਗੇ ਜੇ ਜੁਡੀਸ਼ੀਅਲ ਇਸ ਤਰ੍ਹਾਂ ਦੇਸ਼ ਦੇ ਗ੍ਰਹਿ ਮੰਤਰੀ ਦੇ ਉੱਤੇ ਸਵਾਲ ਖੜੇ ਕਰ ਰਹੀ ਹੈ? ਕੀ ਉਪ ਰਾਸ਼ਟਰਪਤੀ ਦੀ ਚੋਣ 'ਚ ਫਸਣ ਕਾਰਨ ਇਹ ਖੌਫਜ਼ਦਾ ਜਾਂ ਕੋਈ ਹੋਰ ਪਹਿਲੂ ਹੈ ਜੀ ਇਹ?
ਅਸਲ ਦੇ ਵਿੱਚ ਜਿਹੜਾ ਮਾਓਵਾਦ ਹੈ ਤੇ ਨਕਸਲਿਜ਼ਮ, ਜਿਹੜਾ ਖਾਸ ਤੌਰ ਤੇ ਕਬਾਇਲੀ ਖੇਤਰਾਂ ਦੇ ਵਿੱਚ ਜਿਹੜਾ ਇਹਦੇ ਖਿਲਾਫ ਬੜਾ ਵੱਡਾ ਮੂਵਮੈਂਟ ਦੇ ਤੌਰ ਤੇ ਖੜਾ ਹੋਇਆ ਕਿ ਜਿਹੜਾ ਜਲ ਜੰਗਲ ਜ਼ਮੀਨ ਹੈ ਉਹਨਾਂ ਦਾ, ਕਿਉਂਕਿ ਉਹ ਬਹੁਤ ਰਿਚ ਹੈ, ਹੇਠਾਂ ਕਿਤੋਂ ਕੋਈ ਧਾਤ ਨਿਕਲਦੀ ਹੈ, ਕਿਤੋਂ ਕੋਈ ਧਾਤ ਨਿਕਲਦੀ ਹੈ, ਤਾਂ ਜਿਹੜਾ ਕਾਰਪੋਰੇਟ ਦਾ ਮੁਨਾਫਾ ਹੈ ਉੱਥੋਂ ਚੀਜ਼ਾਂ ਕੱਢਣ ਦੇ ਲਈ ਕਬਾਇਲੀਆਂ ਨੂੰ ਉੱਥੋਂ ਉਜਾੜਨ ਦੇ ਵਾਸਤੇ ਤਾਂ ਕਿ ਉਹ 'ਤੇ ਕਬਜ਼ਾ ਕਰ ਸਕਣ। ਕਬਾਇਲੀ ਕਬਜ਼ਾ ਨਹੀਂ ਕਰਨ ਦਿੰਦੇ, ਉਹ ਕਹਿੰਦੇ ਸਾਡਾ ਤਾਂ ਜ਼ਿੰਦਗੀ ਹੈ ਇਹ, ਅਸੀਂ ਤਾਂ ਕੁਦਰਤ ਨਾਲ ਮਿਲ ਕੇ ਕੰਮ ਕਰਦੇ ਹਾਂ, ਉਹੋ ਜਿਹਾ ਹੀ ਉਹਨਾਂ ਦਾ ਜੀਵਨ ਹੈ। ਇਹ ਉਹਨਾਂ ਨੂੰ ਉੱਥੋਂ ਜਬਰੀ ਉਜਾੜਦੇ ਸੀ ਲਗਾਤਾਰ। ਤਾਂ ਉਜੜਨ ਦੇ ਲਈ ਪਹਿਲਾਂ ਮਾਸ ਮੂਵਮੈਂਟਾਂ ਵੀ ਹੋਈਆਂ ਆਪਣੇ ਪਿਛਲੇ ਦਿਨਾਂ ਦੇ ਵਿੱਚ। ਉੱਥੇ ਗਾਂਧੀਵਾਦੀ ਵੀ ਕੰਮ ਕਰਦੇ ਨੇ, ਉੱਥੇ ਆਰਐਸਐਸ ਵੀ ਕੰਮ ਕਰਦੀ ਹੈ, ਉੱਥੇ ਜਿਹੜੇ ਨਕਸਲੀ ਵੀ ਕੰਮ ਕਰਦੇ ਨੇ, ਸਾਰੇ ਕੰਮ ਕਰਦੇ ਸੀ ਵੀ ਟਰਾਈਬਲਾਂ ਨੂੰ ਅਸੀਂ ਇਸ ਲੈਵਲ ਦੇ ਉੱਤੇ ਗੱਲ ਕਰਾਂਗੇ। ਹਿਮਾਂਸ਼ੂ ਕੁਮਾਰ ਜਿਹੜਾ ਗਾਂਧੀਵਾਦੀ ਹੈ, ਜਿਹੜਾ ਪੜ੍ਹ ਲਿਖ ਕੇ ਤੁਰੰਤ ਵਿਆਹ ਕਰਾ ਕੇ ਮੀਆਂ ਬੀਵੀ ਜਾ ਕੇ ਕਬਾਇਲੀ ਖੇਤਰ 'ਚ ਰਹਿਣ ਲੱਗ ਗਏ ਸੀ, ਉਹਦਾ ਆਸ਼ਰਮ ਵੀ ਫੂਕਤਾ, ਬਾਕੀ ਸਾਰਾ ਫੂਕਤਾ ਸੀ। ਉਹ ਅੱਜ ਕੱਲ੍ਹ ਇੱਧਰ ਹੀ ਰਹਿ ਰਹੇ ਨੇ ਕਿਤੇ। ਉਹਨਾਂ ਤੇ ਵੀ ਮਤਲਬ ਗਾਂਧੀਵਾਦੀਆਂ ਤੇ ਵੀ ਮਾਓਵਾਦੀਆਂ ਵਰਗੇ ਮੁਕੱਦਮੇ ਦਰਜ ਕੀਤੇ ਤਾਂ ਕਿ ਜਿਹੜੇ ਵੀ ਬੰਦੇ ਉਹਦਾ ਵਿਰੋਧ ਕਰਦੇ ਨੇ ਉਹਨੂੰ ਮਾਓਵਾਦੀ ਕਹੋ ਤੇ ਬਾਕੀ ਦੀਆਂ ਚੀਜ਼ਾਂ ਮੁਕੱਦਮੇ ਦਰਜ ਕਰੋ। ਉਹਨਾਂ ਦਿਨਾਂ ਦੇ ਵਿੱਚ ਫਿਰ ਇੱਕ ਸਰਕਾਰ ਦਾ ਇੱਕ ਹੋਰ ਤਰੀਕਾ ਹੁੰਦਾ, ਜਦੋਂ ਡਾਇਰੈਕਟ ਲੜਾਈ ਨਹੀਂ ਜਿੱਤੀ ਜਾਂਦੀ, ਲੜੀ ਜਾਂਦੀ, ਤਾਂ ਬਹੁਤ ਸਾਰੇ ਇਹੋ ਜਿਹੇ ਬੰਦਿਆਂ ਨੂੰ ਸਰਕਾਰ ਨਾਲ ਮਿਲਾਉਂਦੀ ਹੈ ਜਿਹੜੇ ਉਹਨਾਂ ਦੇ ਵਿੱਚੋਂ ਹੋਣ ਕੁਝ, ਉਹਨਾਂ ਦੇ ਵਿੱਚੋਂ ਮਤਲਬ ਨਾਲ ਮਿਲਾ ਲਓ, ਉਹਨਾਂ ਨੂੰ ਕੁਝ ਫਾਇਦਾ ਹੀ ਦਿਓ ਤੇ ਉਹਨਾਂ ਦਾ ਕੋਈ ਸੰਗਠਨ ਬਣਾ ਦਿਓ, ਉਹਨਾਂ ਨੂੰ ਹਥਿਆਰ ਦਿਓ ਜਾਂ ਬਾਕੀ ਚੀਜ਼ਾਂ ਦਿਓ। ਜਿਵੇਂ ਆਪਣੇ ਬਲੈਕ ਆਪਣੇ ਕੈਟ ਸਿਸਟਮ ਚੱਲਿਆ ਸੀ ਖਾੜਕੂਵਾਦ ਵੇਲੇ ਨਾ, ਵੀ ਉਹਨਾਂ ਦੇ ਵਿੱਚੋਂ ਕੁਝ ਬੰਦੇ ਲੱਭ ਕੇ ਸਰਕਾਰ ਪੁਲਿਸ ਨੇ ਆਪਣੇ ਨਾਲ ਮਿਲਾ ਲਏ, ਜਾਂ ਜਿਵੇਂ ਰਾਤ ਨੂੰ ਕਹਿੰਦੇ ਸੀ ਕਿ ਪੁਲਿਸ ਵਾਲੇ ਹੀ ਬੰਦੇ ਉਹ ਖਾੜਕੂ ਵਾਲੇ ਚੋਲੇ ਚੂਲੇ ਜਾਂ ਉਹ ਵਰਦੀ 'ਚ ਕਿਸੇ ਦੇ ਰੋਟੀ ਖਾਏ ਆਉਂਦੇ, ਮੁੜ ਕੇ ਆਪੀ ਜਾ ਕੇ ਚੱਕ ਲੈਂਦੇ ਸੀ ਵੀ ਤੁਹਾਡਾ ਤਾਂ ਹੋਇਆ ਟੈਰਰ ਕਰਨ ਦੇ ਲਈ। ਉਹ ਜਿਹਾ ਹੀ ਉੱਥੇ ਇੱਕ ਜਥੇਬੰਦੀ ਨੂੰ ਨਾਮ ਦਿੱਤਾ ਸਲਵਾ ਜੁਡਮ। ਸਲਵਾ ਜੁਡਮ ਬਣਾਈ, ਸਰਕਾਰ ਸਪਾਂਸਰਡ, ਹਥਿਆਰ ਸਰਕਾਰ ਦੇ, ਪੈਸਾ ਸਰਕਾਰ ਦਾ ਤੇ ਸਾਰਾ। ਉਹ ਪਿੰਡਾਂ ਦੇ ਪਿੰਡ ਉਜਾੜਦੀ ਸੀ ਜਾ ਕੇ, ਕਿ ਜਿੱਥੇ ਵੀ ਗਏ ਪੂਰਾ ਗੋਲਾਬਾਰੀ ਵੀ ਕੀਤੀ, ਜੇ ਉਹ ਨਹੀਂ ਮੰਨੇ ਕਤਲ ਕਰਤੇ, ਜੋ ਮਰਜ਼ੀ ਕੀਤਾ, ਮਤਲਬ ਉਹਨੂੰ ਫੁੱਲ, ਕਿਉਂਕਿ ਨਾ ਕੋਈ ਪਰਚਾ ਦਰਜ ਹੋਣਾ ਸਰਕਾਰ ਤੁਹਾਡੇ ਨਾਲ, ਨਾ ਕੁਝ ਵੀ ਨਹੀਂ ਸੀ ਹੋ ਰਿਹਾ। ਉਹ ਬਹੁਤ ਜ਼ਿਆਦਾ ਜਦੋਂ ਕਤਲੇਆਮ ਇਹੋ ਜਿਹਾ ਸਿਸਟਮ ਹੋਣ ਲੱਗ ਗਿਆ ਤਾਂ ਮੁਕੱਦਮਾ ਚੱਲਦਾ ਚੱਲਦਾ ਸੁਪਰੀਮ ਕੋਰਟ ਆ ਗਿਆ।
ਸੁਪਰੀਮ ਕੋਰਟ ਦੇ ਡਬਲ ਬੈਂਚ ਨੇ ਜਿਹੜਾ ਬਹੁਤ ਜਦੋਂ ਬਰੀਕੀ ਨਾਲ ਸਾਰੀਆਂ ਗੱਲਾਂ ਨੂੰ ਦੇਖਿਆ, ਉਹਨਾਂ ਦਾ ਕੰਮਕਾਜ, ਉਹਦਾ ਸਟੈਂਡਿੰਗ, ਉਹਦੀਆਂ ਬਾਕੀ ਚੀਜ਼ਾਂ, ਜਿਹਦੇ ਚ ਜਸਟਿਸ ਏ ਸੁਧਾਕਰ ਰੈਡੀ ਜਿਹੜੇ ਇਹਦੇ ਚ ਹੁਣ ਵਾਈਸ ਪ੍ਰੈਜ਼ੀਡੈਂਟ ਦੇ ਇਲੈਕਸ਼ਨ ਲਈ ਇੰਡੀਆ ਅਲਾਇੰਸ ਨੇ ਖੜੇ ਕੀਤੇ ਨੇ, ਆਂਧਰਾ ਪ੍ਰਦੇਸ਼ ਤੋਂ ਨੇ, ਇਹ ਵੀ ਸੀਗੇ, ਡਬਲ ਜੱਜ ਦਾ ਬੈਂਚ ਸੀ ਉਹ। ਇਹਨਾਂ ਨੇ ਸੁਲਵਾ ਜੁਡਮ ਨੇ ਕਿਹਾ ਕਿ ਇਹ ਅਨਕਨਸਟੀਟਿਊਸ਼ਨਲ ਹੈ, ਗੈਰ ਕਾਨੂੰਨੀ ਹੈ, ਇਹਨੂੰ ਤੁਰੰਤ ਬੰਦ ਕਰੋ, ਬੈਨ ਕਰੋ ਤੇ ਇਹਦਾ ਕੋਈ ਕੰਮ ਨਹੀਂ। ਉਹ ਬੰਦ ਕਰਤੀ, ਕਰਨੀ ਪਈ ਕਿਉਂਕਿ ਸੁਪਰੀਮ ਕੋਰਟ ਨੇ ਦਖਲ ਦਿੱਤਾ ਤੇ ਬੰਦ ਹੋ ਗਈ। ਹੁਣ ਇਹ 2011 ਦੀ ਜੱਜਮੈਂਟ, 2011 ਚ ਸੁਲਵਾ ਜੁਡਮ ਬੰਦ ਹੋ ਗਈ। ਹੁਣ ਕੀ ਕਹਿ ਰਹੇ ਨੇ ਦੇਸ਼ ਦੇ ਗ੍ਰਹਿ ਮੰਤਰੀ? ਦੇਸ਼ ਦੇ ਗ੍ਰਹਿ ਮੰਤਰੀ ਇਹ ਕਹਿ ਰਹੇ ਨੇ ਕਿ ਇਹ ਜੱਜ ਵਿੱਚ ਸੀ ਜਿਹਨੂੰ ਬਣਾਇਆ, ਜੇ ਇਹ ਜੱਜਮੈਂਟ ਨਾ ਦਿੰਦੇ ਤਾਂ ਹੁਣ ਤੱਕ ਨਕਸਲਵਾਦ ਦਾ ਖਾਤਮਾ ਹੋ ਜਾਂਦਾ। ਭਾਵ ਗ੍ਰਹਿ ਮੰਤਰੀ ਇਨਡਾਇਰੈਕਟਲੀ ਕੀ ਕਹਿ ਰਹੇ ਆ ਕਿ ਜੇ ਇਹ ਕਤਲੇਆਮ ਨਾ ਰੋਕਦੇ, ਹੁਣ ਤੱਕ ਅਸੀਂ ਮਾਰ ਦੇਣੇ ਸੀ ਬੰਦੇ ਇੰਨੇ ਜ਼ਿਆਦਾ, ਉਹਦਾ ਆਪ ਦੇ ਡਾਇਰੈਕਟ ਦੀ ਬਜਾਏ ਉਹਨਾਂ ਰਾਹੀਂ ਮਰਵਾ ਦੇਣੇ ਸੀ, ਭਾਵ ਟਰਾਈਬਲ ਬੰਦੇ ਹੀ ਮਰਾ ਦੇਣੇ ਸੀ ਬਹੁਤ ਜ਼ਿਆਦਾ ਇੰਨੇ ਬੰਦੇ। ਹੁਣ ਜਿਵੇਂ ਪਹਿਲਾਂ ਆਪਣੇ ਪੰਜਾਬ 'ਚ ਹੁੰਦਾ ਰਿਹਾ, ਇੱਕ ਖਾੜਕੂ ਦੇ ਨਾਂ ਤੇ ਇੱਕ ਖਾੜਕੂ ਮਰਦਾ ਤੇ 20 ਬੰਦੇ ਹੋਰ ਮਾਰ ਦਿੰਦੇ ਸੀ ਪੁਲਿਸ ਨਾਲ ਲਿਜਾ ਕੇ, ਕਿਹੜਾ ਉਹਨਾਂ ਦੇ ਮੂੰਹ ਤੇ ਲਿਖਿਆ। ਔਰ ਕਿਤੇ ਕਿਤੇ ਤਾਂ ਮੁਕਾਬਲਾ ਦਿਖਾਉਣ ਲਈ ਬਈ ਇਹੀ 10-11 ਮਾਰਤੇ ਸੀਗੇ ਵੀ ਇਹ ਵੀ ਖਾੜਕੂ ਨੇ, ਉਹਨਾਂ ਦੇ ਕੱਪੜੇ ਪਵਾ ਕੇ। ਇਹੋ ਜਿਹੀਆਂ ਚੀਜ਼ਾਂ ਮਤਲਬ ਬਹੁਤ ਸਾਰੀਆਂ ਵਾਪਰਦੀਆਂ ਨੇ ਜਦੋਂ ਵੀ ਤੁਸੀਂ ਇਹ ਕਰਦੇ ਹੋ, ਨਿਰਦੋਸ਼ ਬੰਦਿਆਂ ਨੂੰ ਚੱਕ ਕੇ ਲੈ ਜਾਓ, ਜੇ ਉਹ ਪੈਸੇ ਨਹੀਂ ਦਿੰਦੇ, ਬਾਕੀ ਚੀਜ਼ਾਂ ਨਹੀਂ ਕਰਦੇ, ਬੰਦੇ ਮਾਰੇ ਗਏ ਨੇ। ਜਸਵੰਤ ਖਾਲੜਾ ਉਹਨਾਂ ਨੇ ਜਿਹੜੀਆਂ ਲਾਸ਼ਾਂ ਦੇਖੀਆਂ ਅਨਆਇਡੈਂਟੀਫਾਈ ਕਹਿ ਕੇ ਛਾੜੀਆਂ, ਹਾਲਾਂਕਿ ਉਹ ਆਇਡੈਂਟੀਫਾਈ ਸੀ, ਸਾਰਾ ਕੁਝ ਸੀ ਸਾਰਿਆਂ ਦੇ। ਜਿਹੜਾ ਕੁਝ ਇੱਥੇ ਚੱਲਿਆ ਪੰਜਾਬ 'ਚ, ਉੱਥੇ ਬਹੁਤ ਦੇਰ ਦਾ ਚੱਲ ਰਿਹਾ ਲਗਾਤਾਰ, ਪਹਿਲਾਂ ਵੀ ਚੱਲ ਰਿਹਾ ਤੇ ਹੁਣ ਵੀ। ਜਦੋਂ ਅਮਿਤ ਸ਼ਾਹ ਇਹ ਕਹਿ ਰਹੇ ਨੇ ਕਿ ਅਸੀਂ 2026 ਤੱਕ ਨਕਸਲਵਾਦ ਖਤਮ ਕਰ ਦੇਣਾ, ਉਹ ਉਹੀ ਭਾਸ਼ਾ ਬੋਲ ਰਹੇ ਨੇ ਕਿ ਅਸੀਂ ਐਸੇ ਤਰੀਕੇ ਨਾਲ ਕਰਾਂਗੇ, ਜਦ ਕਿ ਲੜਾਈ ਜਿਹੜੀ ਹੈ ਉਹ ਕਾਰਪੋਰੇਟ ਦੇ ਲਾਲਚ ਅਤੇ ਕਬਾਇਲੀ ਖੇਤਰਾਂ ਦੇ ਬੰਦਿਆਂ ਦੀ ਜ਼ਿੰਦਗੀ, ਇਹ ਦੋਨਾਂ ਦੇ ਵਿਚਕਾਰ ਹੈ। ਤੇ ਹੁਣ ਇੰਨੀ ਵੱਡੀ ਗਿਣਤੀ ਦੇ ਵਿੱਚ ਤੁਸੀਂ ਕਿਵੇਂ ਕਰੋਗੇ, ਕੀ ਕਰੋਗੇ, ਉਹਦੇ ਚ ਬੋਲਿਆ ਤਾਂ ਜਿਹੜੇ ਜੱਜ ਸਾਹਿਬਾਨ ਨੇ ਉਹਨਾਂ ਨੂੰ ਬਿਲਕੁਲ ਇਹ ਦੁੱਖ ਹੋਇਆ ਵੀ ਇਹ ਮਾਮਲਾ ਤੁਸੀਂ ਸੁਪਰੀਮ ਕੋਰਟ ਦੀ ਤੋਹੀਨ ਕਰ ਰਹੇ ਹੋ, ਨਾ ਕਿ ਕੋਈ ਇੱਕ ਗੱਲ ਦੇ ਵਿੱਚ, ਨਾ ਕਿ ਇਕੱਲੇ ਜਸਟਿਸ ਰੈਡੀ ਦੀ ਕਰ ਰਹੇ। ਜਸਟਿਸ ਰੈਡੀ ਹੁਣ ਤੁਹਾਡੇ ਸਾਹਮਣੇ ਆ ਗਏ, ਖੜ ਗਏ, ਤੇ ਇਦੋਂ ਪਹਿਲਾਂ ਤਾਂ ਤੁਸੀਂ ਚਲੋ ਬੋਲੇ ਨਹੀਂ ਨਾ ਉਸ ਲੈਵਲ ਦੇ ਉੱਤੇ। ਇਹਦਾ ਮਤਲਬ ਜਿਹੜਾ ਵੀ ਫੈਸਲਾ ਸੁਪਰੀਮ ਕੋਰਟ ਦਾ ਤੁਹਾਡੀ ਸੋਚ ਮੁਤਾਬਕ ਨਹੀਂ ਹੋਏਗਾ ਤਾਂ ਸੁਪਰੀਮ ਕੋਰਟ ਫਿਰ ਅੱਤਵਾਦ ਫੈਲਾ ਰਹੀ ਹੈ, ਤੇ ਜਿਹੜਾ ਫੈਸਲਾ ਤੁਹਾਡੀ ਸੋਚ ਮੁਤਾਬਕ ਉਹ ਚਾਹੇ ਜਿੰਨਾ ਮਰਜ਼ੀ ਕਤਲੇਆਮ ਦਾ ਹੋਵੇ, ਫਿਰ ਉਹ ਬਹੁਤ ਵਧੀਆ ਸੁਪਰੀਮ ਕੋਰਟ। ਇਸ ਕਰਕੇ ਉਹਨਾਂ ਨੇ ਕਿਹਾ ਕਿ ਜਿਹੜਾ ਇਹ ਟ੍ਰੈਂਡ ਹੈ, ਖਾਸ ਤੌਰ ਤੇ ਗ੍ਰਹਿ ਮੰਤਰੀ ਬੋਲੇ, ਕੋਈ ਹੋਰ ਬੋਲੇ ਜਾਂ ਬਾਕੀ ਦੀਆਂ ਗੱਲਾਂ ਨੇ, ਇੰਨੇ ਸਮੇਂ ਬਾਅਦ ਇਹ ਪ੍ਰਵਾਨ ਨਹੀਂ ਕੀਤਾ ਜਾ ਸਕਦਾ। ਇਹ ਸੰਸਥਾ ਤੇ ਵੀ ਉਂਗਲ ਹੈ ਤੇ ਬਾਕੀ ਦੇ ਮਾਮਲੇ ਦੇ ਵਿੱਚ ਵੀ।
ਤੇ ਇਸ ਲਈ ਉਹ ਹੁਣ ਮੇਰੇ ਖਿਆਲ ਹੈ ਆਧਾਰ ਬਣਿਆ ਹੋਇਆ ਇਹੋ ਜਿਹਾ। ਆਂਧਰਾ ਪ੍ਰਦੇਸ਼ ਦੇ ਵਿੱਚ ਵੀ ਇਹ ਗੱਲ ਨਾਲ ਜਿਹੜਾ ਬੰਦਿਆਂ ਨੂੰ ਨਹੀਂ ਸੀ ਪਤਾ ਕਿ ਇਹ ਜਸਟਿਸ ਰੈਡੀ ਨੇ ਇਹੋ ਜਿਹਾ ਵੀ ਕੋਈ ਜੱਜਮੈਂਟ ਵੀ ਦਿੱਤੀ, ਉਹ ਪਤਾ ਲੱਗ ਗਿਆ, ਪੂਰੀ ਦੇਸ਼ ਦੇ ਵਿੱਚ ਜਾ ਰਿਹਾ। ਤਾਂ ਇੱਕ ਮਾਹੌਲ ਵੀ ਬਣ ਰਿਹਾ, ਸਗੋਂ ਸਿੰਪਥੀ ਵੀ ਹੋ ਰਹੀ ਹੈ, ਗਰੀਬਾਂ 'ਚ ਹੋ ਰਹੀ ਹੈ, ਬਾਕੀ ਦੀਆਂ ਪਾਰਟੀਆਂ 'ਚ ਵੀ ਹੋ ਰਹੀ ਹੈ, ਜਿਹੜੇ ਬਾਕੀ ਦੇ ਲੋਕ ਨੇ ਵੀ ਯਾਰ ਇਹ ਤਾਂ ਚੰਗਾ ਕੀਤਾ ਸੀ, ਫਿਰ ਇਹ ਤਾਂ ਹਿਊਮਨ ਰਾਈਟਸ ਦੇ ਸਵਾਲ ਸੀ। ਸਗੋਂ ਮੇਰਾ ਖਿਆਲ ਹੈ ਉਲਟਾ ਉਹਨਾਂ ਦੇ ਨਾਲ ਖੜਨ ਦੀ ਗੱਲ ਹੈ। ਹੁਣ ਉਹਨਾਂ ਦੇ ਕਰਕੇ ਫਰਕ ਇਹ ਪੈ ਰਿਹਾ, ਇਹ ਤਾਂ ਇਹ ਇਲਜ਼ਾਮ ਲਾ ਰਹੇ ਨੇ ਕਿਉਂਕਿ ਇਹਨਾਂ ਦੀ ਸਰਕਾਰ ਤੇ ਖਤਰਾ ਪੈਦਾ ਹੋ ਗਿਆ।
ਬਿਲਕੁਲ।
ਸਰਕਾਰ ਤੇ ਖਤਰਾ ਇਸ ਪੈਦਾ ਹੋ ਗਿਆ ਕਿ ਜੇ ਤੇਲਗੂ ਦੇਸ਼ਮ ਆਂਧਰਾ ਪ੍ਰਦੇਸ਼ ਤੋਂ ਜਸਟਿਸ ਰੈਡੀ ਦੇ ਮੈਂਬਰ ਕੈਂਡੀਡੇਟ ਬਣਨ ਨਾਲ ਉਹ ਇੱਧਰ ਵੋਟਾਂ ਪਾ ਜਾਂਦੇ ਨੇ, ਇਸੇ ਤਰ੍ਹਾਂ YSR ready ਦੀ ਪਾਰਟੀ ਹੈ, ਜੇ ਉਹ ਵੀ ਪਾਰਟੀ ਇੱਧਰ ਵੋਟਾਂ ਪਾਉਂਦੀ ਹੈ, ਉਹ congress ਤੇ ਬਾਕੀ ਤਾਂ ਹੈ ਹੀ ਹੈ, ਤਾਂ ਇਹਨਾਂ ਨੂੰ ਖਤਰਾ ਇਹ ਖੜਾ ਹੋ ਗਿਆ ਕਿ ਸਾਡੀ ਸਰਕਾਰ ਦਾ ਬਹੁਮਤ ਵੀ ਸਾਡੇ ਕੋਲ ਨਾ ਰਹੇ ਸ਼ਾਇਦ। ਜੇ ਭਾਵੇਂ ਉਪ ਰਾਸ਼ਟਰਪਤੀ ਇੱਕ ਵਾਰ ਚੁਣ ਲੈਣਗੇ, ਪਰ ਜੇ ਸਰਕਾਰ ਚਲੀ ਗਈ ਉਦੋਂ ਬਾਅਦ ਚੰਦਰਬਾਬੂ ਨਾਇਡੂ ਉਧਰ ਵਗ ਗਏ, ਇੱਧਰ ਕਹਿੰਦੇ ਨੇ ਨਿਤੀਸ਼ ਕੁਮਾਰ ਵੀ ਜ਼ਿਆਦਾ ਖੁਸ਼ ਨਹੀਂ ਹੈ ਬਿਹਾਰ ਦੇ ਵਿੱਚ ਜਿਹੜਾ ਮਾਮਲੇ ਚੱਲ ਰਹੇ ਨੇ ਜਿਸ ਤਰੀਕੇ ਦੇ ਨਾਲ, ਤਾਂ ਉਸ ਖਤਰੇ ਦੇ ਵਿੱਚੋਂ ਇਹ ਰਿਐਕਟ ਕਰ ਰਹੇ ਨੇ।
ਹਾਂ, ਇਹ ਵੀ ਹੈ।
ਜਿਹੜੀ ਭਾਸ਼ਾ ਤਾਨਾਸ਼ਾਹ ਭਾਸ਼ਾ ਹੁੰਦੀ ਹੈ, ਹਰੇਕ ਦੇ ਬਲੇਮ ਲਾ ਦਿਓ, ਹਰੇਕ ਨੂੰ ਦਾਗੀ ਕਰਾਰ ਦੇ ਦਿਓ, ਇਹ ਕੋਈ ਭਾਰਤ ਦੇ ਵਿੱਚ ਡੈਮੋਕ੍ਰੇਸੀ ਦੇ ਵਿੱਚ ਜਾਂ ਇੱਕ ਇਖਲਾਕੀ ਤੌਰ ਦੇ ਉੱਤੇ ਗੱਲਾਂ ਸਹੀ ਨਹੀਂ ਕਹੀਆਂ ਜਾ ਸਕਦੀਆਂ। ਔਰ ਮੈਨੂੰ ਲੱਗਦਾ ਕਿ ਗ੍ਰਹਿ ਮੰਤਰੀ ਨੂੰ ਆਪਣਾ ਬਿਆਨ ਤੇ ਦੁਬਾਰਾ ਸੋਚਣਾ ਚਾਹੀਦਾ।